ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ। ਮੈਂ ਚੰਗਾ ਭਲਾ ਬੰਦਾ ਸੀ, ਆਪਣੇ ਘਰਦਿਆਂ ਦੀ ਬਹੁਤ ਇੱਜ਼ਤ ਕਰਦਾ ਸੀ। ਮੇਰਾ ਘਰ ਵਧੀਆ ਬਣਿਆ ਹੋਇਆ ਸੀ, ਮੈਨੂੰ ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਸੀ। ਰੱਬ ਦਾ ਦਿੱਤਾ ਬਹੁਤ ਕੁਝ ਸੀ। ਸੋਹਣੀ ਘਰਵਾਲੀ, ਸੋਹਣੇ ਦੋ ਪਿਆਰੇ ਪਿਆਰੇ ਬੱਚੇ, ਜਿਨ੍ਹਾਂ ਦਾ ਕਰਕੇ ਮੈਂ ਬੜੀ ਮਿਹਨਤ ਕਰਦਾ ਹੁੰਦਾ ਸੀ। ਮੈਂ ਆਪਣੀ ਜ਼ਿੰਦਗੀ ਵਿੱਚ ਬਹੁਤ ਪੈਸਾ ਕਮਾਇਆ ਤੇ ਆਪਣੇ ਪਰਿਵਾਰ ਨੂੰ ਪਾਲਿਆ। ਮੈਂ ਆਪਣੇ ਪਰਿਵਾਰ ਨੂੰ ਵਧੀਆ ਸਕੂਲ ਵਿੱਚ ਪੜ੍ਹਾਇਆ ਤਾਂ ਕਿ ਉਹ ਵੱਡੇ ਹੋ ਕੇ ਇਹ ਨਾ ਕਹਿਣ ਕਿ ਸਾਡੇ ਮਾਂ ਪਿਓ ਨੇ ਸਾਨੂੰ ਚੰਗੀ ਪੜ੍ਹਾਈ ਨਹੀਂ ਕਰਾਈ ਤੇ ਅਸੀਂ ਕੁਝ ਬਣ ਜਾਂਦੇ। ਪਰ ਇਹ ਤਾਂ ਉਹਨਾਂ ਤੇ ਉਹਨਾਂ ਦੀ ਕਿਸਮਤ ਤੇ ਸੀ ਕਿ ਜੇ ਉਹ ਚੰਗਾ ਪੜ੍ਹਨਗੇ ਤਾਂ ਚੰਗੀ ਹੀ ਮੱਤ ਮਿਲੂਗੀ। ਇਹੀ ਸੋਚ ਕੇ ਮੈਂ ਦੱਬ ਕੇ ਮਿਹਨਤ ਕੀਤੀ। ਮੇਰੀ ਉਮਰ ਵੀ ਹਜੇ ਕੋਈ ਜ਼ਿਆਦਾ ਨਹੀਂ ਸੀ। ਮੇਰੇ ਬੱਚੇ ਛੋਟੇ ਸੀ ਕਿ ਚੱਲ ਕੱਲ੍ਹ ਨੂੰ ਵੱਡੇ ਹੋਣਗੇ ਤਾਂ ਮੈਨੂੰ ਸੁੱਖ ਹੀ ਦੇਣਗੇ। ਮੇਰੀ ਘਰਵਾਲੀ ਦੇ ਦੋ ਵੱਡੇ ਆਪਰੇਸ਼ਨ ਹੋਏ ਸੀ ਤੇ ਉਹ ਉਹਨਾਂ ਆਪਰੇਸ਼ਨਾਂ ਦਾ ਕਰਕੇ ਹੁਣ ਮੋਟੀ ਹੋ ਗਈ ਸੀ। ਜਦੋਂ ਮੈਂ ਉਹਨੂੰ ਵਿਆਹ ਕੇ ਲਿਆਇਆ ਸੀ ਤਾਂ ਉਹ ਪਤਲੀ ਜਿਹੀ ਬਹੁਤ ਸੋਹਣੀ ਸੀ। ਸਾਰੇ ਉਹਦੀਆਂ ਸਿਫਤਾਂ ਕਰਦੇ ਹੁੰਦੇ ਸੀ। ਹੈ ਵੀ ਉਹ ਬਹੁਤ ਚੰਗੀ ਸੀ, ਪਰ ਬੱਚਿਆਂ ਤੋਂ ਬਾਅਦ ਉਹਦੀ ਸਿਹਤ ਫੁੱਲ ਜਿਹੀ ਗਈ ਸੀ। ਮੈਂ ਉਹਨੂੰ ਰੋਜ਼ ਕਹਿੰਦਾ ਹੁੰਦਾ ਸੀ ਕਿ ਮਨਜੀਤ, ਤੂੰ ਕਸਰਤ ਕਰਿਆ ਕਰ, ਤੂੰ ਪਤਲੀ ਹੀ ਸੋਹਣੀ ਲੱਗਦੀ ਐ। ਮੈਨੂੰ ਉਹਦੇ ਨਾਲ ਬਹੁਤ ਪਿਆਰ ਸੀ, ਪਰ ਫਿਰ ਵੀ ਮੈਂ ਉਹਨੂੰ ਪਤਲੀ ਹੋਣ ਲਈ ਕਹਿੰਦਾ ਸੀ। ਗੱਲ-ਗੱਲ ਤੇ ਉਹਨੂੰ ਮੈਂ ਟੋਕ ਦਿੰਦਾ ਸੀ। ਜੇ ਉਹ ਕੁਝ ਖਾਣ ਲੱਗਦੀ ਤਾਂ ਮੈਂ ਉਹਨੂੰ ਖਾਣਾ ਘੱਟ ਖਾਣ ਲਈ ਹੀ ਕਹਿੰਦਾ ਸੀ, ਕਿਉਂਕਿ ਮੈਨੂੰ ਲੱਗਦਾ ਸੀ ਕਿ ਇੱਕ ਤਾਂ ਉਹਦੀ ਸਿਹਤ ਫੁੱਲ ਗਈ ਆ ਤੇ ਦੂਜਾ ਉਹ ਖਾਣ ਲੱਗੀ ਪਰਹੇਜ਼ ਨਹੀਂ ਕਰਦੀ। ਨੈਣ ਨਕਸ਼ ਬਹੁਤ ਸੋਹਣੇ ਸੀ, ਰੰਗ ਦੀ ਗੋਰੀ ਸੀ ਤੇ ਮੇਰੇ ਵਾਂਗੂ ਜਵਾਨ ਵੀ ਸੀ। ਬਸ ਮੈਨੂੰ ਸ਼ੁਰੂ ਤੋਂ ਹੀ ਮੋਟੀਆਂ ਕੁੜੀਆਂ ਨਹੀਂ ਪਸੰਦ ਸੀ, ਇਸ ਲਈ ਮੈਂ ਉਹਨੂੰ ਪਤਲੀ ਹੋਣ ਲਈ ਕਹਿੰਦਾ ਸੀ। ਕਈ ਵਾਰ ਤਾਂ ਉਹ ਮੇਰੇ ਖਿਝ ਜਿਹੀ ਜਾਂਦੀ ਸੀ ਤੇ ਮੈਂ ਉਹਨੂੰ ਖਿਝਣ ਤੋਂ ਵੀ ਟੋਕਦਾ ਹੁੰਦਾ ਸੀ ਕਿ ਤੈਨੂੰ ਪਤਾ ਕਿ ਮੈਨੂੰ ਮੋਟੀਆਂ ਬਿਲਕੁਲ ਵੀ ਕੁੜੀਆਂ ਪਸੰਦ ਨਹੀਂ, ਮੈਂ ਤੈਨੂੰ ਪਤਲੀ ਹੋਣ ਲਈ ਕਹਿੰਦਾ, ਇਹ ਗੱਲ ਨਹੀਂ ਆ ਕਿ ਮੈਂ ਤੈਨੂੰ ਪਿਆਰ ਨਹੀਂ ਕਰਦਾ। ਪਰ ਉਹ ਗੁੱਸਾ ਕਰ ਲੈਂਦੀ ਸੀ। ਮੈਂ ਉਹਨੂੰ ਫਿਰ ਪਿਆਰ ਨਾਲ ਮਨਾਉਂਦਾ ਹੁੰਦਾ ਸੀ ਤੇ ਗੁੱਸਾ ਕਰਨ ਨਾਲ ਤਾਂ ਖੂਨ ਸੜਦਾ ਹੀ ਆ, ਤੂੰ ਪਤਲੀ ਨਹੀਂ ਹੋਣ ਲੱਗੀ। ਕਈ ਵਾਰ ਤਾਂ ਉਹ ਇੰਨਾ ਗੁੱਸਾ ਕਰਦੀ ਸੀ ਕਿ ਮੈਨੂੰ ਦੋ ਦੋ ਦਿਨ ਬੁਲਾਉਂਦੀ ਹੀ ਨਹੀਂ ਹੁੰਦੀ ਸੀ। ਸਾਰਾ ਗੁੱਸਾ ਬੱਚਿਆਂ ਤੇ ਕੱਢ ਦਿੰਦੀ ਸੀ। ਜਦੋਂ ਉਹ ਬੱਚਿਆਂ ਨੂੰ ਗੁੱਸੇ ਨਾਲ ਬੋਲਦੀ ਸੀ ਤਾਂ ਮੈਨੂੰ ਖਿਝ ਚੜ੍ਹਦੀ ਸੀ। ਮੈਂ ਉਹਨੂੰ ਕਹਿੰਦਾ ਹੁੰਦਾ ਸੀ ਕਿ ਇਹਨਾਂ ਜਵਾਕਾਂ ਦਾ ਕੋਈ ਕਸੂਰ ਨਹੀਂ, ਇਹ ਆਪਣੇ ਦੋਹਾਂ ਦੀ ਗੱਲ ਆ। ਫਿਰ ਮੈਂ ਉਹਨੂੰ ਪਿਆਰ ਨਾਲ ਗਲੇ ਲਾਉਂਦਾ ਸੀ ਤੇ ਮਨਾ ਵੀ ਲੈਂਦਾ ਸੀ। ਮੇਰਾ ਉਹਦੇ ਬਿਨਾਂ ਸਰਦਾ ਵੀ ਨਹੀਂ ਸੀ। ਮੈਂ ਤਾਂ ਉਹਨੂੰ ਪੇਕੇ ਵੀ ਨਹੀਂ ਜਾਣ ਦਿੰਦਾ ਹੁੰਦਾ ਸੀ।
ਹੌਲੀ-ਹੌਲੀ ਉਹ ਇੰਨੀ ਕੁ ਮੋਟੀ ਹੋ ਗਈ ਕਿ ਉਹਦੇ ਕੋਲੋਂ ਉੱਠ ਬਹਿ ਵੀ ਨਹੀਂ ਹੁੰਦਾ ਸੀ। ਮਸਾਂ ਹੀ ਘਰ ਦਾ ਕੰਮ ਕਰਦੀ ਹੁੰਦੀ ਸੀ। ਉਹਦੇ ਨਾਲ ਸਾਰਾ ਕੰਮ ਮੇਰੀ ਮਾਂ ਕਰਵਾਉਂਦੀ ਹੁੰਦੀ ਸੀ। ਫਿਰ ਇੱਕ ਦਿਨ ਮੇਰੀ ਮਾਂ ਵੀ ਕਹਿਣ ਲੱਗੀ ਕਿ ਮੇਰੇ ਕੋਲੋਂ ਇਕੱਲੀ ਤੋਂ ਇੰਨਾ ਕੰਮ ਨਹੀਂ ਹੁੰਦਾ, ਇਸ ਲਈ ਤੁਸੀਂ ਕੋਈ ਕੰਮ ਵਾਲੀ ਦਾ ਇੰਤਜ਼ਾਮ ਕਰੋ। ਮੈਂ ਉਹਨਾਂ ਨੂੰ ਕਹਿੰਦਾ ਸੀ ਕਿ ਤੁਸੀਂ ਦੋਵੇਂ ਸਾਰਾ ਦਿਨ ਵਿਹਲੀਆਂ ਹੀ ਰਹਿੰਦੀਆਂ, ਕੰਮ ਕਰਿਆ ਕਰੋ, ਤਾਂ ਹੀ ਤੁਸੀਂ ਮੋਟੀਆਂ ਹੁੰਦੀਆਂ, ਸਿਰਫ ਇੱਕ ਰੋਟੀ ਪਾਣੀ ਦਾ ਕਰਕੇ ਤੁਸੀਂ ਥੱਕ ਜਾਂਦੀਆਂ। ਪਰ ਮੇਰੀ ਮਾਂ ਵੀ ਅੱਕ ਗਈ ਸੀ, ਕਹਿੰਦੀ ਸੀ ਕਿ ਤੇਰੀ ਘਰਵਾਲੀ ਕੋਲੋਂ ਤਾਂ ਇੱਕ ਵੀ ਕੋਈ ਕੰਮ ਚੰਗੀ ਤਰ੍ਹਾਂ ਨਹੀਂ ਹੁੰਦਾ, ਸਾਰਾ ਦਿਨ ਮੇਰਾ ਲਹੂ ਪੀਂਦੇ ਰਹਿੰਦੇ ਹੋ। ਮੇਰੀ ਘਰਵਾਲੀ ਵਾਕਈ ਇੰਨੀ ਮੋਟੀ ਸੀ ਕਿ ਉਹਦੇ ਕੋਲੋਂ ਫਟਾਫਟ ਕੰਮ ਖਤਮ ਹੀ ਨਹੀਂ ਹੁੰਦਾ ਸੀ। ਇਸ ਕਰਕੇ ਮੈਂ ਮੰਮੀ ਨੂੰ ਕਹਿ ਦਿੱਤਾ ਕਿ ਤੈਨੂੰ ਜੇ ਕੋਈ ਕੰਮ ਵਾਲੀ ਲੱਭਦੀ ਆ ਤੇ ਜਾ ਰੱਖ ਲੈ ਤੇ ਕਰਵਾ ਲਓ ਕੰਮ ਉਹਦੇ ਕੋਲੋਂ ਜਿਹੜਾ ਕਰਵਾਉਣਾ, ਮੈਂ ਪੈਸੇ ਦੇ ਦਿਆ ਕਰੂੰਗਾ। ਮੰਮੀ ਨੇ ਦੂਜੇ ਤੀਜੇ ਦਿਨ ਪਤਾ ਕੀਤਾ ਤੇ ਇੱਕ ਕੰਮ ਵਾਲੀ ਰੱਖ ਲਈ। ਬਹੁਤ ਸੋਹਣੀ ਸੀ, ਉਹਦਾ ਨਾਮ ਮਾਇਆ ਸੀ। ਪਤਲੇ ਜਿਹੇ ਸਰੀਰ ਦੀ ਤੇ ਜਵਾਨ ਸੀ। ਗੋਲ ਜਿਹਾ ਮੂੰਹ ਤੇ ਮੋਟੀਆਂ-ਮੋਟੀਆਂ ਅੱਖਾਂ, ਰੰਗ ਦੀ ਸਾਂਵਲੀ ਸੀ। ਉਹਨੂੰ ਵੇਖ ਕੇ ਤਾਂ ਮੈਨੂੰ ਇੱਦਾਂ ਲੱਗਦਾ ਸੀ ਕਿ ਜਿੱਦਾਂ ਰੱਬ ਨੇ ਉਹਨੂੰ ਕਿਤੇ ਵਿਹਲੀ ਬਹਿ ਕੇ ਬਣਾਇਆ ਹੋਵੇ। ਰੰਗ ਭਾਵੇਂ ਗੋਰਾ ਨਹੀਂ ਸੀ, ਪਰ ਸਾਂਵਲਾ ਜਿਹਾ ਰੰਗ ਬੜਾ ਜੱਚਦਾ ਸੀ। ਸੂਟਾਂ ਦੀ ਫਿਟਿੰਗ ਇੱਦਾਂ ਸੀ ਜਿਵੇਂ ਦਰਜੀ ਨੇ ਬੜੀ ਰੀਝ ਨਾਲ ਉਹਦਾ ਸੂਟ ਸੀਤਾ ਹੋਵੇ। ਮੇਰੀ ਮੰਮੀ ਤੇ ਮੇਰੀ ਘਰਵਾਲੀ ਉਹਦੇ ਕੋਲ ਬੈਠੀਆਂ ਪੈਸਿਆਂ ਦੀ ਗੱਲ ਕਰਦੀਆਂ ਸੀ ਤੇ ਮੈਂ ਸਾਹਮਣੇ ਬੈਠਾ ਬਸ ਮਾਇਆ ਵੱਲ ਹੀ ਵੇਖੀ ਜਾਂਦਾ ਸੀ ਕਿ ਕਿੰਨੀ ਸੋਹਣੀ ਆ, ਕਿੰਨੇ ਘਰਾਂ ਦਾ ਕੰਮ ਕਰਦੀ ਆ, ਫਿਰ ਵੀ ਇੰਨਾ ਗੁੰਦਵਾਂ ਸਰੀਰ ਆ ਤੇ ਇੰਨੀ ਸੋਹਣੀ ਫਿਗਰ ਬਣਾਈ ਹੋਈ ਆ। ਉਹਦਾ ਘਰ ਵਾਲਾ ਤਾਂ ਨਸ਼ੇੜੀ ਜਿਹਾ ਸੀ। ਤਾਂ ਸਾਡੇ ਪਿੰਡ ਦੀ ਸੀ, ਪਰ ਮੈਂ ਕਦੀ ਉਹਨੂੰ ਪਹਿਲਾਂ ਬੁਲਾਇਆ ਨਹੀਂ ਸੀ। ਉਮਰ ਵੀ ਕੋਈ ਖਾਸ ਨਹੀਂ, ਮੇਰੇ ਕੋਲ ਜਿੰਨੀ ਹੀ ਸੀ ਤੇ ਉਹਦੇ ਬੱਚੇ ਵੀ ਸਰਕਾਰੀ ਸਕੂਲ ਵਿੱਚ ਪੜ੍ਹਦੇ ਸੀ। ਮੈਂ ਉਹਦੇ ਵੱਲ ਨਿਗਾਹ ਟਿਕਾ ਕੇ ਦੇਖਦਾ ਸੀ ਤਾਂ ਅਚਾਨਕ ਮੇਰੀ ਘਰਵਾਲੀ ਮੇਰੇ ਵੱਲ ਵੇਖਣ ਲੱਗੀ। ਮੈਂ ਉੱਥੋਂ ਉੱਠਿਆ ਤੇ ਕਮਰੇ ਵਿੱਚ ਚਲਾ ਗਿਆ। ਉਹ ਮੈਨੂੰ ਆ ਕੇ ਕਹਿਣ ਲੱਗੀ ਕਿ ਕੰਮ ਵਾਲੀ ਵੱਲ ਤਾਂ ਬੜੀ ਨਿਗਾਹ ਟਿਕਾ ਕੇ ਦੇਖ ਰਹੇ ਸੀ। ਮੈਂ ਉਹਨੂੰ ਕਿਹਾ ਕਿ ਮੈਂ ਵੈਸੇ ਹੀ ਦੇਖਦਾ ਸੀ ਕਿ ਉਹ ਤੁਹਾਡੇ ਨਾਲ ਕਿੱਦਾਂ ਮਹੀਨੇ ਦੇ ਪੈਸਿਆਂ ਦਾ ਕਰਕੇ ਬਹਿਸ ਕਰਦੀ ਸੀ, ਤੁਸੀਂ ਵੀ ਸੌ ਦੋ ਸੌ ਦਾ ਕਰਕੇ ਬਹਿਸ ਕਰੀ ਜਾਂਦੇ ਆ, ਜਿੰਨੇ ਮੰਗਦੀ ਆ ਦੱਸ ਦਿਓ, ਮੈਂ ਦੇ ਦੇਊਂਗਾ। ਮੇਰੀ ਘਰਵਾਲੀ ਚੁੱਪ ਕਰਕੇ ਕਮਰੇ 'ਚੋਂ ਬਾਹਰ ਚਲੀ ਗਈ। ਮੈਂ ਵੀ ਉੱਠਿਆ ਤੇ ਘਰੋਂ ਬਾਹਰ ਜਾ ਕੇ ਆਪਣੇ ਮੁਹੱਲੇ ਦੇ ਮੋੜ 'ਤੇ ਜਾ ਕੇ ਤਾਸ਼ ਖੇਡ ਰਹੇ ਬੰਦਿਆਂ ਦੇ ਕੋਲ ਜਾ ਕੇ ਬੈਠ ਗਿਆ। ਮੈਨੂੰ ਪਤਾ ਸੀ ਕਿ ਮਾਇਆ ਨੇ ਉੱਥੋਂ ਦੀ ਹੀ ਲੰਘਣਾ। ਮੈਂ ਆਪਣੇ ਮੋਟਰਸਾਈਕਲ ਤੋਂ ਉਤਰਿਆ ਨਹੀਂ ਸੀ। ਮੋਟਰਸਾਈਕਲ 'ਤੇ ਬੈਠਾ ਰਿਹਾ ਤੇ ਮਾਇਆ ਨੂੰ ਆਪਣੇ ਘਰ ਵੱਲੋਂ ਆਉਂਦੀ ਨੂੰ ਦੂਰੋਂ ਹੀ ਦੇਖਦਾ ਰਿਹਾ। ਮੇਰੀਆਂ ਨਜ਼ਰਾਂ ਨੇ ਜਿਵੇਂ ਉਹਨੂੰ ਪਾੜ ਹੀ ਦੇਣਾ ਸੀ। ਮੈਂ ਉਹਨੂੰ ਬੜੇ ਧਿਆਨ ਨਾਲ ਦੇਖਦਾ ਸੀ, ਉਹਦੀ ਤੋਰ ਵੀ ਇੱਦਾਂ ਦੀ ਸੀ। ਮੈਂ ਆਪਣੇ ਦੋਸਤ ਨੂੰ ਫੋਨ ਕੀਤਾ ਤੇ ਉਹਨੂੰ ਸੱਦਿਆ। ਮੈਂ ਉਹਨੂੰ ਵਾਰ-ਵਾਰ ਫੋਨ ਕਰਦਾ ਸੀ।
ਉਹ ਮੈਨੂੰ ਮਨ੍ਹਾ ਕਰਦਾ ਸੀ, ਪਰ ਫਿਰ ਵੀ ਆ ਗਿਆ। ਮੈਂ ਉਹਨੂੰ ਉੱਥੇ ਸਾਰੀ ਗੱਲ ਦੱਸੀ ਕਿ ਅਸੀਂ ਇਹ ਔਰਤ ਕੰਮ ਤੇ ਰੱਖੀ ਘਰੇ ਰੱਖੀ ਆ, ਤੂੰ ਦੱਸ ਕਿ ਇਹਦਾ ਕਰੈਕਟਰ ਕਿੱਦਾਂ ਦਾ, ਦੇਖਣ ਨੂੰ ਤਾਂ ਬੜੀ ਚੰਗੀ ਤੇ ਭੋਲੀ ਭਾਲੀ ਲੱਗਦੀ ਆ। ਮੇਰਾ ਦੋਸਤ ਮੈਨੂੰ ਕਹਿਣ ਲੱਗਾ ਕਿ ਦੀਪੇ, ਇਹ ਤਾਂ ਸਾਰੇ ਪਿੰਡ ਦੀ ਭਾਬੀ ਆ, ਤੂੰ ਸ਼ਾਇਦ ਇਹਨੂੰ ਕਦੀ ਬੁਲਾਇਆ ਨਹੀਂ। ਸਾਰਾ ਪਿੰਡ ਇਹਨੂੰ ਭਾਬੀ ਕਹਿ ਕੇ ਬੁਲਾਉਂਦਾ। ਕਰੈਕਟਰ ਦੀ ਵੀ ਥੋੜ੍ਹੀ ਠੀਕ ਠਾਕ ਜਿਹੀ ਆ। ਜਿਹੜਾ ਵੀ ਇਹਨੂੰ ਚੰਗਾ ਲੱਗਦਾ, ਇਹ ਉਹਦੇ ਨਾਲ ਗੱਲ ਕਰਨ ਲੱਗ ਜਾਂਦੀ ਆ। ਇੱਥੋਂ ਤੱਕ ਕਿ ਇਹ ਮਿਲ ਵੀ ਲੈਂਦੀ ਆ। ਬਸ ਇਹ ਆ ਕਿ ਇਹ ਕੰਮ ਬਹੁਤ ਕਰਦੀ ਆ ਤੇ ਸਫਾਈ ਵਾਲੀ ਆ। ਜ਼ਿਆਦਾਤਰ ਲੋਕ ਇਹਨੂੰ ਕੰਮ ਦੇ ਲਈ ਆਪਣੇ ਘਰ ਸੱਦਦੇ ਆ। ਮੈਂ ਆਪਣੇ ਦੋਸਤ ਦੀ ਇਹ ਗੱਲ ਸੁਣੀ ਤੇ ਮੇਰੇ ਮਨ ਵਿੱਚ ਤਾਂ ਜਿਵੇਂ ਲੱਡੂ ਜਿਹਾ ਫੁੱਟਣ ਲੱਗ ਪਿਆ ਕਿ ਕਿਉਂ ਨਾ ਮੈਂ ਮਾਇਆ ਨਾਲ ਵੀ ਨਜ਼ਾਰੇ ਲਵਾਂ। ਮੇਰੀ ਘਰਵਾਲੀ ਤਾਂ ਮੋਟੀ ਹੋ ਗਈ ਸੀ। ਮੇਰਾ ਉਹਦੇ ਵੱਲ ਦੇਖ ਕੇ ਮਨ ਉਦਾਸ ਹੋ ਜਾਂਦਾ ਸੀ। ਇਸ ਲਈ ਮੈਂ ਆਪਣੇ ਮਨ ਨੂੰ ਖੁਸ਼ ਕਰਨ ਦੇ ਲਈ ਮਾਇਆ ਨੂੰ ਆਪਣੇ ਜਾਲ ਵਿੱਚ ਫਸਾਉਣਾ ਚਾਹੁੰਦਾ ਸੀ। ਪਰ ਫਿਰ ਮੈਂ ਸੋਚਿਆ ਕਿ ਜੇ ਮੇਰੇ ਘਰਦਿਆਂ ਨੂੰ ਪਤਾ ਲੱਗ ਗਿਆ ਤਾਂ ਬਹੁਤ ਬੇਇੱਜ਼ਤੀ ਹੋ ਜਾਣੀ ਆ। ਇਸ ਲਈ ਮੈਂ ਇਹ ਗੱਲ ਕਿਸੇ ਨੂੰ ਵੀ ਨਹੀਂ ਕੀਤੀ। ਜਦੋਂ ਮਾਇਆ ਮੇਰੇ ਕੋਲ ਦੀ ਲੰਘੀ ਤਾਂ ਮੈਂ ਉਹਨੂੰ ਕਿਹਾ ਕਿ ਭਾਬੀ, ਦੱਸ ਕਿੰਨੇ ਪੈਸਿਆਂ ਵਿੱਚ ਗੱਲ ਹੋਈ ਆ? ਉਹ ਮੈਨੂੰ ਕਹਿੰਦੀ ਕਿ ਮੈਂ ਆਂਟੀ ਨਾਲ ਗੱਲ ਕੀਤੀ ਆ, ਮੈਂ ਦੋ ਹਜ਼ਾਰ ਰੁਪਏ ਦਾ ਕਿਹਾ ਤੇ ਉਹ ਮੰਨ ਗਏ ਆ। ਮੈਂ ਕਿਹਾ ਠੀਕ ਆ, ਕਦੋਂ ਆਇਆ ਕਰੋਗੇ? ਉਹ ਮੈਨੂੰ ਕਹਿਣ ਲੱਗੀ ਕਿ ਮੈਂ ਕੱਲ੍ਹ ਤੋਂ ਹੀ ਕੰਮ 'ਤੇ ਆ ਜਾਇਆ ਕਰੂੰਗੀ। ਮੈਂ ਕਿਹਾ ਠੀਕ ਆ। ਇੰਨਾ ਕਹਿ ਕੇ ਮੈਂ ਘਰ ਆ ਗਿਆ ਸੀ। ਮੈਂ ਮਾਇਆ ਨੂੰ ਵੇਖ ਕੇ ਹੈਰਾਨ ਰਹਿ ਗਿਆ ਸੀ। ਘਰੇ ਆ ਕੇ ਵੀ ਉਹਦੀ ਤਸਵੀਰ ਮੇਰੀਆਂ ਅੱਖਾਂ ਸਾਹਮਣੇ ਹੀ ਆਈ ਜਾਂਦੀ ਸੀ। ਦੂਜੇ ਦਿਨ ਜਦੋਂ ਉਹ ਕੰਮ 'ਤੇ ਆਈ ਤਾਂ ਫਟਾਫਟ ਕੰਮ ਕਰਨ ਲੱਗ ਪਈ। ਮੈਂ ਆਪਣੀ ਘਰਵਾਲੀ ਨੂੰ ਕਿਹਾ ਕਿ ਹੁਣ ਤਾਂ ਤੂੰ ਖੁਸ਼ ਆ ਨਾ? ਉਹ ਕਹਿਣ ਲੱਗੀ, ਮੈਂ ਬਹੁਤ ਖੁਸ਼ ਹਾਂ, ਮੋਟੀ ਹੋਣ ਕਰਕੇ ਮੇਰੇ ਕੋਲੋਂ ਕੋਈ ਕੰਮ ਨਹੀਂ ਹੁੰਦਾ, ਤੁਸੀਂ ਮੈਨੂੰ ਕੋਈ ਪਤਲੀ ਹੋਣ ਦੀ ਦਵਾਈ ਲਿਆ ਦਿਓ। ਮੈਂ ਉਹਨੂੰ ਕਾਫੀ ਦਵਾਈਆਂ ਵੀ ਲਿਆ ਕੇ ਦਿੱਤੀਆਂ, ਪਰ ਸ਼ਾਇਦ ਕੋਈ ਫਰਕ ਹੀ ਨਹੀਂ ਪੈਂਦਾ ਸੀ। ਪਰ ਮਾਇਆ ਨੂੰ ਵੇਖ ਕੇ ਮੇਰੇ ਮਨ ਵਿੱਚ ਇੱਕ ਲਾਲਚ ਜਿਹਾ ਆਉਣ ਲੱਗ ਪਿਆ, ਕਿਉਂਕਿ ਮੈਨੂੰ ਇਹੋ ਜਿਹੀਆਂ ਪਤਲੀਆਂ ਤੇ ਗੁੰਦਵੇਂ ਸਰੀਰ ਦੀਆਂ ਹੀ ਕੁੜੀਆਂ ਬਹੁਤ ਪਸੰਦ ਸੀ। ਪਰ ਮੈਂ ਉਹਨੂੰ ਕੁਝ ਵੀ ਨਹੀਂ ਕਿਹਾ। ਇੱਕ ਦਿਨ ਮੈਂ ਆਪਣੇ ਕਮਰੇ ਵਿੱਚ ਲੰਮਾ ਪਿਆ ਸੀ ਤਾਂ ਮਾਇਆ ਮੇਰੇ ਕਮਰੇ ਦੀ ਸਫਾਈ ਕਰਨ ਲਈ ਆਈ। ਉਹਨੇ ਕਮਰੇ ਦਾ ਦਰਵਾਜ਼ਾ ਬੰਦ ਕਰ ਦਿੱਤਾ। ਮੈਂ ਉਹਨੂੰ ਕਿਹਾ ਕਿ ਦਰਵਾਜ਼ਾ ਕਿਉਂ ਬੰਦ ਕੀਤਾ? ਮੇਰੇ ਵੱਲ ਦੇਖ ਕੇ ਹੱਸ ਪਈ। ਕਹਿਣ ਲੱਗੀ, ਕਿਉਂ ਡਰਦਾ? ਮੈਂ ਤੈਨੂੰ ਕੁਝ ਨਹੀਂ ਕਹਿਣ ਲੱਗੀ। ਮੈਂ ਕਿਹਾ, ਤੂੰ ਮੈਨੂੰ ਕੀ ਕਹਿਣਾ, ਮੈਂ ਵੈਸੇ ਹੀ ਕਿਹਾ। ਮੈਂ ਉਹਦੇ ਨਾਲ ਮਸ਼ਕਰੀ ਜਿਹੀ ਵਿੱਚ ਗੱਲ ਕਰਦਾ ਸੀ। ਮੈਨੂੰ ਕਹਿਣ ਲੱਗੀ ਕਿ ਆਪਣਾ ਨੰਬਰ ਦੇ ਦੇ, ਕਿਸੇ ਵੇਲੇ ਮੈਂ ਨਾ ਵੀ ਆਉਣਾ ਹੋਇਆ ਤਾਂ ਮੈਂ ਤੁਹਾਨੂੰ ਪਹਿਲਾਂ ਫੋਨ ਕਰ ਦਿਆ ਕਰੂੰਗੀ। ਮੈਂ ਕਿਹਾ ਕਿ ਚੱਲ ਠੀਕ ਆ। ਮੈਂ ਉਹਨੂੰ ਆਪਣਾ ਨੰਬਰ ਦੇ ਦਿੱਤਾ। ਘਰ ਜਾ ਕੇ ਮੈਨੂੰ ਫੋਨ ਕੀਤਾ, ਕਹਿਣ ਲੱਗੀ, ਦੀਪੇ, ਮੈਨੂੰ ਕੋਈ ਜ਼ਰੂਰੀ ਕੰਮ ਆ, ਤੂੰ ਮੇਰੇ ਨਾਲ ਸ਼ਹਿਰ ਚੱਲ, ਮੇਰੇ ਨਾਲ ਜਾਣ ਵਾਲਾ ਕੋਈ ਨਹੀਂ, ਇਸ ਲਈ ਮੈਂ ਤੈਨੂੰ ਫੋਨ ਕੀਤਾ। ਮੈਂ ਉਹਨੂੰ ਕਿਹਾ ਕਿ ਚੱਲ ਠੀਕ ਆ। ਮੈਂ ਉਹਦੇ ਨਾਲ ਸ਼ਹਿਰ ਜਾਣ ਲਈ ਤਿਆਰ ਹੋ ਗਿਆ। ਮੈਂ ਉਹਨੂੰ ਲੈ ਕੇ ਸ਼ਹਿਰ ਚਲਾ ਗਿਆ। ਉਹਨੇ ਥੋੜ੍ਹਾ ਬਹੁਤਾ ਸਮਾਨ ਖਰੀਦਿਆ। ਕਹਿਣ ਲੱਗੀ ਕਿ ਜਿੰਨੇ ਕੁ ਪੈਸੇ ਆ ਓਨਾ ਕੁ ਹੀ ਸਮਾਨ ਖਰੀਦ ਲਿਆ।
ਬਾਕੀ ਦਾ ਫੇਰ ਸਹੀ। ਮੈਂ ਉਹਨੂੰ ਕਿਹਾ ਕਿ ਨਹੀਂ ਭਾਬੀ, ਜੇ ਤੈਨੂੰ ਲੋੜ ਆ ਤਾਂ ਤੂੰ ਮੇਰੇ ਕੋਲੋਂ ਪੈਸੇ ਲੈ ਲੈ ਤੇ ਜੋ ਵੀ ਸਮਾਨ ਖਰੀਦਣਾ ਖਰੀਦ ਲੈ। ਮੇਰੀ ਇਹ ਗੱਲ ਸੁਣ ਕੇ ਤਾਂ ਉਹ ਬਹੁਤ ਖੁਸ਼ ਹੋ ਗਈ। ਉਹਨੇ ਕਾਫੀ ਸਮਾਨ ਖਰੀਦਿਆ ਤੇ ਮੈਂ ਤਿੰਨ ਹਜ਼ਾਰ ਰੁਪਏ ਉਹਦੇ ਸਮਾਨ ਦੇ ਹੀ ਦੇ ਦਿੱਤੇ। ਉਹਨੇ ਬਹੁਤ ਸੋਹਣਾ ਸੋਹਣਾ ਸਮਾਨ ਖਰੀਦਿਆ ਸੀ। ਮੈਂ ਹੈਰਾਨ ਸੀ ਕਿ ਉਹਨੇ ਇੰਨਾ ਸਮਾਨ ਕਿਉਂ ਖਰੀਦਿਆ। ਮੈਂ ਉਹਨੂੰ ਪੁੱਛਿਆ ਵੀ ਨਹੀਂ ਤੇ ਚੁੱਪ ਕਰਕੇ ਗੱਡੀ ਵਿੱਚ ਬਿਠਾ ਕੇ ਘਰ ਲੈ ਆਇਆ। ਉਹ ਆਪਣੇ ਘਰ ਸਮਾਨ ਲੈ ਕੇ ਚਲੀ ਗਈ ਤੇ ਮੈਂ ਆਪਣੇ ਘਰ ਆ ਗਿਆ। ਰਾਤ ਨੂੰ ਮੈਨੂੰ ਫਿਰ ਫੋਨ ਕੀਤਾ ਕਿ ਦੀਪੇ, ਤੇਰਾ ਬਹੁਤ ਧੰਨਵਾਦ, ਤੂੰ ਮੇਰੇ ਨਾਲ ਚਲਾ ਗਿਆ। ਮੇਰੇ ਘਰ ਵਾਲੇ ਦਾ ਤਾਂ ਟਾਈਮ ਹੀ ਕਿੱਥੇ ਆ, ਉਹਨੂੰ ਤਾਂ ਕੰਮ ਤੋਂ ਵਿਹਲ ਨਹੀਂ ਮਿਲਦੀ। ਜੇ ਅੱਜ ਤੂੰ ਮੇਰੇ ਨਾਲ ਨਾ ਜਾਂਦਾ ਤੇ ਮੇਰਾ ਅੱਜ ਵੀ ਸਮਾਨ ਘਰ ਨਹੀਂ ਆਉਣਾ ਸੀ। ਮੈਂ ਕਿਹਾ ਕੋਈ ਗੱਲ ਨਹੀਂ। ਫਿਰ ਮੈਨੂੰ ਬੜੇ ਪਿਆਰ ਨਾਲ ਬੁਲਾਉਣ ਲੱਗ ਪਈ ਕਿ ਤੂੰ ਮੈਨੂੰ ਪਹਿਲਾਂ ਕਦੀ ਬੁਲਾਇਆ ਨਹੀਂ। ਮੈਂ ਕਿਹਾ ਕਿ ਮੈਨੂੰ ਤੁਹਾਡਾ ਪਤਾ ਹੀ ਨਹੀਂ ਸੀ। ਹੌਲੀ ਹੌਲੀ ਸਾਡੀਆਂ ਗੱਲਾਂ ਚੱਲ ਪਈਆਂ। ਅਗਲੇ ਦਿਨ ਫਿਰ ਕੰਮ ਤੇ ਆਈ ਤੇ ਮੈਂ ਉਹਦੇ ਲਾਗੇ ਬੈਠ ਗਿਆ। ਮੈਂ ਉਹਦੇ ਨਾਲ ਗੱਲਾਂ ਕਰਦਾ ਸੀ। ਮੇਰੀ ਘਰਵਾਲੀ ਮੇਰੇ ਵੱਲ ਘੂਰ-ਘੂਰ ਕੇ ਵੇਖਦੀ ਸੀ। ਮੈਂ ਫਿਰ ਉੱਠ ਕੇ ਆਪਣੇ ਕਮਰੇ ਵਿੱਚ ਚਲਾ ਗਿਆ। ਅਗਲੇ ਦੋ ਦਿਨਾਂ ਨੂੰ ਬੱਚਿਆਂ ਨੂੰ ਛੁੱਟੀਆਂ ਹੋਈਆਂ। ਮੈਂ ਆਪਣੀ ਘਰਵਾਲੀ ਨੂੰ ਕਿਹਾ ਕਿ ਜੇ ਤੂੰ ਪੇਕੇ ਜਾਣਾ ਤਾਂ ਦੋ ਤਾਂ ਤੂੰ ਦੋ ਦਿਨ ਰਹਿ ਕੇ ਆ ਜਾਈਂ। ਉਹ ਮੈਨੂੰ ਕਹਿੰਦੀ, ਹਾਂ ਹਾਂ, ਕਿਉਂ ਨਹੀਂ। ਮੈਂ ਆਪਣੀ ਘਰਵਾਲੀ ਨੂੰ ਤੇ ਬੱਚਿਆਂ ਨੂੰ ਉਹਦੇ ਪੇਕੇ ਛੱਡਣ ਦੇ ਲਈ ਚਲਾ ਗਿਆ। ਦੁਪਹਿਰ ਜਿਹੀ ਨੂੰ ਮੈਂ ਘਰ ਆ ਗਿਆ ਸੀ, ਪਰ ਅੱਜ ਮਾਇਆ ਆਈ ਨਹੀਂ ਸੀ। ਮੈਂ ਆਪਣੀ ਮਾਂ ਨੂੰ ਪੁੱਛਿਆ ਤਾਂ ਉਹ ਕਹਿਣ ਲੱਗੀ, ਪਤਾ ਨਹੀਂ ਅੱਜ ਕਿੱਥੇ ਚਲੀ ਗਈ ਆ, ਹਾਲੇ ਤੱਕ ਵੀ ਨਹੀਂ ਆਈ, ਘਰ ਦਾ ਸਾਰਾ ਕੰਮ ਕਰਨ ਵਾਲਾ ਪਿਆ। ਮੈਂ ਮਾਇਆ ਨੂੰ ਅੰਦਰ ਜਾ ਕੇ ਫੋਨ ਲਾਇਆ ਤਾਂ ਕਹਿਣ ਲੱਗੀ ਕਿ ਮੈਂ ਹੁਣੇ ਹੀ ਆ ਜਾਂਦੀ ਹਾਂ। ਅਜੇ ਅੱਧਾ ਘੰਟਾ ਹੋਇਆ ਸੀ ਕਿ ਮਾਇਆ ਘਰੇ ਆ ਗਈ। ਮੈਂ ਉਹਨੂੰ ਬੜੇ ਰੋਹਬ ਨਾਲ ਕਿਹਾ ਕਿ ਟਾਈਮ ਨਾਲ ਆਇਆ ਕਰ, ਲੇਟ ਆਉਣ ਨਾਲ ਸਾਡਾ ਕੰਮ ਖਤਮ ਨਹੀਂ ਹੁੰਦਾ, ਇਸ ਲਈ ਤੂੰ ਜਲਦੀ ਕੰਮ ਕਰਕੇ ਚਲੀ ਜਾਇਆ ਕਰ। ਮੈਂ ਫਿਰ ਆਪਣੇ ਕਮਰੇ ਵਿੱਚ ਜਾ ਕੇ ਲੰਮਾ ਪੈ ਗਿਆ। ਮੈਂ ਆਪਣੀ ਘਰਵਾਲੀ ਨਾਲ ਫੋਨ 'ਤੇ ਗੱਲ ਕਰਦਾ ਸੀ। ਮਾਇਆ ਮੇਰੇ ਕਮਰੇ ਵਿੱਚ ਆਈ ਤੇ ਮੈਨੂੰ ਫੋਨ ਕੱਟਣ ਦਾ ਇਸ਼ਾਰਾ ਕਰਨ ਲੱਗੀ। ਮੈਂ ਉਹਦਾ ਇਸ਼ਾਰਾ ਦੇਖ ਕੇ ਆਪਣੀ ਘਰਵਾਲੀ ਨੂੰ ਨਹਾਉਣ ਦਾ ਬਹਾਨਾ ਬਣਾ ਕੇ ਫੋਨ ਕੱਟ ਦਿੱਤਾ। ਮੈਂ ਮਾਇਆ ਨੂੰ ਕਿਹਾ ਕਿ ਤੂੰ ਮੈਨੂੰ ਫੋਨ ਕੱਟਣ ਨੂੰ ਕਿਉਂ ਕਿਹਾ? ਉਹ ਮੈਨੂੰ ਕਹਿੰਦੀ ਕਿ ਮੈਂ ਤੇਰੇ ਨਾਲ ਕੋਈ ਜ਼ਰੂਰੀ ਗੱਲ ਕਰਨੀ ਆ, ਜੇ ਤੂੰ ਮੇਰੀ ਗੱਲ ਮੰਨ ਲਵੇਂ ਤਾਂ। ਮੈਂ ਉਹਨੂੰ ਕਿਹਾ ਕਿ ਦੱਸ ਕੀ ਗੱਲ ਆ? ਕਹਿੰਦੀ ਕਿ ਮੈਨੂੰ ਇੱਕ ਲੱਖ ਰੁਪਏ ਦੀ ਲੋੜ ਆ, ਜਾਂ ਤਾਂ ਮੈਨੂੰ ਕਿਤਿਓਂ ਲੋਨ ਦਵਾ ਦੇ ਜਾਂ ਫਿਰ ਮੈਨੂੰ ਵਿਆਜ 'ਤੇ ਪੈਸੇ ਦੇ ਦਿਓ, ਕਿਉਂਕਿ ਮੈਨੂੰ ਬਹੁਤ ਹੀ ਜ਼ਿਆਦਾ ਲੋੜ ਆ। ਜੇ ਮੇਰੇ ਕੋਲ ਇੰਨੇ ਕੁ ਪੈਸੇ ਹੋਏ ਤਾਂ ਮੇਰਾ ਟਾਈਮ ਪਾਸ ਹੋ ਜਾਊਗਾ। ਮੈਂ ਉਹਨੂੰ ਕਿਹਾ ਕਿ ਤੈਨੂੰ ਇੰਨੇ ਪੈਸਿਆਂ ਦੀ ਕਿੱਥੇ ਲੋੜ ਪੈ ਗਈ? ਉਹ ਮੈਨੂੰ ਕਹਿੰਦੀ ਕਿ ਮੈਂ ਦੱਸ ਨਹੀਂ ਸਕਦੀ, ਪਰ ਮੈਨੂੰ ਬਹੁਤ ਲੋੜ ਆ। ਮੈਂ ਕਿਹਾ ਕਿ ਪੈਸਿਆਂ ਦੇ ਬਦਲੇ ਤੂੰ ਮੈਨੂੰ ਕੀ ਦੇਵੇਂਗੀ? ਮੈਂ ਤਾਂ ਉਹਨੂੰ ਵੈਸੇ ਹੀ ਛੇੜਦਾ ਸੀ। ਉਹਨੇ ਕਮਰੇ ਦਾ ਦਰਵਾਜ਼ਾ ਲਾਇਆ ਤੇ ਕਹਿਣ ਲੱਗੀ, ਦੱਸ ਤੈਨੂੰ ਕੀ ਚਾਹੀਦਾ? ਜੋ ਕਹੇਂਗਾ ਉਹੀ ਕਰੂੰਗੀ, ਬਸ ਮੇਰਾ ਟਾਈਮ ਸਾਰ ਦੇ। ਮੈਂ ਕਿਸੇ ਹੋਰ ਨੂੰ ਨਹੀਂ ਕਹਿ ਸਕਦੀ, ਮੈਨੂੰ ਤੇਰੇ ਤੋਂ ਹੀ ਉਮੀਦ ਆ ਤੇ ਤੂੰ ਮੈਨੂੰ ਕਾਫੀ ਸਿਆਣਾ ਤੇ ਸਮਝਦਾਰ ਮੁੰਡਾ ਲੱਗਦਾ। ਮੈਂ ਉਹਨੂੰ ਕਿਹਾ ਕਿ ਕਿਉਂ ਮੈਨੂੰ ਗੱਲਾਂ ਵਿੱਚ ਲੈਂਦੀ ਆਂ, ਮੇਰੇ ਕੋਲ ਹਜੇ ਪੈਸੇ ਨਹੀਂ ਹੈਗੇ। ਮੈਂ ਉਹਨੂੰ ਮਨ੍ਹਾ ਕਰ ਦਿੱਤਾ। ਮੇਰੀ ਗੱਲ ਸੁਣ ਕੇ ਉਹਨੇ ਮੇਰੇ ਹੱਥਾਂ 'ਤੇ ਹੱਥ ਜਿਹੇ ਮਾਰੇ ਤੇ ਕਹਿਣ ਲੱਗੀ, ਝੂਠ ਨਾ ਬੋਲਿਆ ਕਰ, ਤੈਨੂੰ ਰੱਬ ਨੇ ਇੰਨਾ ਕੁਝ ਦਿੱਤਾ, ਫਿਰ ਵੀ ਤੂੰ ਮੇਰੇ ਕੋਲੋਂ ਝੂਠ ਬੋਲਦਾ। ਮੈਂ ਤੈਨੂੰ ਦੋ ਮਹੀਨਿਆਂ ਦੇ ਵਿੱਚ ਹੀ ਵਾਪਸ ਕਰ ਦਿਊਂਗੀ। ਮੈਂ ਉਹਨੂੰ ਕਿਹਾ, ਠੀਕ ਆ, ਮੈਂ ਦੇਖਦਾ, ਪਹਿਲਾਂ ਮੈਨੂੰ ਸੋਚ ਲੈਣ ਦੇ। ਉਹ ਮੈਨੂੰ ਕਹਿੰਦੀ, ਕੀ ਦੇਖਣਾ, ਦੱਸ, ਮੈਂ ਤੈਨੂੰ ਉਹੀ ਦਿਖਾ ਦਿਊਂਗੀ। ਮੈਂ ਉਹਦੀਆਂ ਗੱਲਾਂ ਤੋਂ ਹੈਰਾਨ ਸੀ, ਉੱਪਰੋਂ ਉਹ ਸੋਹਣੀ ਵੀ ਬਹੁਤ ਲੱਗਦੀ ਸੀ। ਫਿਰ ਮੈਂ ਵੀ ਦਰਵਾਜ਼ੇ ਨੂੰ ਕੁੰਡੀ ਲਾਈ ਤੇ ਉਹਨੂੰ ਬੈੱਡ 'ਤੇ ਸੁੱਟ ਲਿਆ। ਕਾਫੀ ਦੇਰ ਮੈਂ ਉਹਦੇ ਨਾਲ ਰੋਮਾਂਸ ਕੀਤਾ, ਕਿਉਂਕਿ ਮੇਰੀ ਮਾਂ ਵੀ ਮੇਰੇ ਡੈਡੀ ਦੇ ਨਾਲ ਖੇਤਾਂ ਨੂੰ ਚਲੀ ਗਈ ਸੀ। ਉਹਨੂੰ ਪਤਾ ਸੀ ਕਿ ਮਾਇਆ ਨੇ ਤਾਂ ਸਫਾਈ ਕਰਕੇ ਆਪਣੇ ਘਰ ਹੀ ਚਲੀ ਜਾਣਾ ਤੇ ਕੋਈ ਵੀ ਚੀਜ਼ ਚੋਰੀ ਨਹੀਂ ਕਰਨੀ। ਮਾਇਆ ਦੀਆਂ ਆਦਤਾਂ ਬਹੁਤ ਚੰਗੀਆਂ ਸੀ। ਘਰ ਕੋਈ ਨਹੀਂ ਸੀ, ਇਸ ਲਈ ਮੈਂ ਮਾਇਆ ਨਾਲ ਕਾਫੀ ਦੇਰ ਰੋਮਾਂਸ ਕੀਤਾ, ਪਰ ਮੈਂ ਉਹਦੇ ਨਾਲ ਉਹ ਸਭ ਕੁਝ ਨਹੀਂ ਕੀਤਾ, ਕਿਉਂਕਿ ਮੈਂ ਚਾਹੁੰਦਾ ਸੀ ਕਿ ਉਹ ਇਸ ਕੰਮ ਲਈ ਮੈਨੂੰ ਆਪ ਹੀ ਕਹੇ। ਮੇਰਾ ਕਾਫੀ ਟਾਈਮ ਮੂਡ ਬਣਿਆ ਰਿਹਾ, ਪਰ ਮੈਂ ਉਹਨੂੰ ਕੁਝ ਵੀ ਨਹੀਂ ਕਿਹਾ। ਥੋੜ੍ਹੀ ਦੇਰ ਬਾਅਦ ਮੈਂ ਉੱਠ ਕੇ ਬਾਥਰੂਮ ਵਿੱਚ ਚਲਾ ਗਿਆ ਤੇ ਮਾਇਆ ਉੱਠ ਕੇ ਕਮਰੇ ਵਿੱਚੋਂ ਬਾਹਰ ਚਲੀ ਗਈ। ਉਹਨੇ ਸਾਰੀ ਸਫਾਈ ਕੀਤੀ। ਮੈਂ ਉਹਨੂੰ ਆਪਣੀਆਂ ਬਾਹਾਂ ਵਿੱਚ ਲਿਆ ਸੀ ਤਾਂ ਮੈਨੂੰ ਇੱਕ ਅਲੱਗ ਜਿਹੀ ਫੀਲਿੰਗ ਆਈ ਸੀ, ਜਿਵੇਂ ਮੈਂ ਉਹਨੂੰ ਪਿਆਰ ਹੀ ਕਰਦਾ ਹੋਵਾਂ, ਉਹਨੂੰ ਜਾਨੋਂ ਵੱਧ ਪਿਆਰ ਕਰਦਾ ਹੋਵਾਂ। ਮੈਨੂੰ ਇੱਦਾਂ ਫੀਲ ਹੁੰਦਾ ਸੀ। ਥੋੜ੍ਹੀ ਦੇਰ ਬਾਅਦ ਉਹਨੇ ਘਰ ਦਾ ਸਾਰਾ ਕੰਮ ਕੀਤਾ ਤੇ ਚਲੀ ਗਈ। ਮੈਨੂੰ ਹਜੇ ਵੀ ਇੱਦਾਂ ਹੀ ਲੱਗਦਾ ਸੀ ਕਿ ਜਿਵੇਂ ਮਾਇਆ ਮੇਰੇ ਹੱਥਾਂ ਵਿੱਚ ਹੋ ਗਈ ਹੋਵੇ, ਮੈਂ ਉਹਦੇ ਨਾਲ ਕਰਦਾ ਵਾਂ। ਆਪਣੇ ਬੈੱਡ 'ਤੇ ਪਿਆ ਸੀ ਤੇ ਮਾਇਆ ਨੂੰ ਯਾਦ ਕਰਦਾ ਸੀ। ਉਹਨੇ ਮੈਨੂੰ ਫੋਨ ਕੀਤਾ ਤੇ ਕਹਿੰਦੀ, ਤੂੰ ਬਹੁਤ ਜ਼ਿਆਦਾ ਵਧੀਆ ਰੋਮਾਂਸ ਕਰਦਾ, ਇੱਦਾਂ ਤਾਂ ਕਦੀ ਮੇਰੇ ਘਰ ਵਾਲੇ ਨੇ ਵੀ ਨਹੀਂ ਕੀਤਾ। ਮੈਂ ਕਿਹਾ ਕਿ ਮੈਂ ਸਭ ਕੁਝ ਵਧੀਆ ਹੀ ਕਰਦਾ, ਪਰ ਤੂੰ ਮੈਨੂੰ ਕਿਹਾ ਹੀ ਨਹੀਂ। ਉਹ ਮੈਨੂੰ ਕਹਿੰਦੀ ਕਿ ਮੈਂ ਤਾਂ ਤੇਰੇ ਤੋਂ ਸੰਗਦੀ ਸੀ, ਪਰ ਤੂੰ ਹੀ ਮੈਨੂੰ ਕੁਝ ਕਿਹਾ ਨਹੀਂ, ਤੇਰੀ ਨੀਅਤ ਲੱਗਦਾ ਕੁਝ ਜ਼ਿਆਦਾ ਹੀ ਸਾਫ਼ ਆ। ਅਗਲੇ ਦਿਨ ਮਾਇਆ ਫਿਰ ਕੰਮ 'ਤੇ ਆਈ ਤਾਂ ਜਦੋਂ ਮੇਰੇ ਕਮਰੇ ਵਿੱਚ ਆਈ ਤਾਂ ਮੈਂ ਉਹਨੂੰ ਕਿਹਾ ਕਿ ਜਦੋਂ ਮੇਰੀ ਮਾਂ ਨਹਾਉਣ ਲਈ ਜਾਊਗੀ ਤਾਂ ਹੀ ਮੇਰੇ ਕਮਰੇ ਵਿੱਚ ਸਫਾਈ ਕਰਨ ਲਈ ਆ ਜਾਈਂ। ਮੈਂ ਆਪਣੀ ਮੰਮੀ ਨੂੰ ਨਹਾਉਣ ਦਾ ਕਿਹਾ ਤੇ ਬਾਥਰੂਮ ਵਿੱਚ ਜਾਣ ਦਾ ਕਹਿ ਦਿੱਤਾ। ਮੈਂ ਆਪਣੇ ਕਮਰੇ ਵਿੱਚ ਆਇਆ ਤੇ ਮਾਇਆ ਵੀ ਮੇਰੇ ਕਮਰੇ ਵਿੱਚ ਆ ਗਈ। ਮੈਂ ਉਹਨੂੰ ਕਿਹਾ ਕਿ ਦੱਸ ਕੀ ਚਾਹੁੰਦੀ ਐਂ? ਤਾਂ ਉਹ ਮੈਨੂੰ ਕਹਿਣ ਲੱਗੀ ਕਿ ਮੂਡ ਬਣਾ ਕੇ ਵਿੱਚ ਨਹੀਂ ਛੱਡੀਦਾ, ਮੇਰਾ ਬਹੁਤ ਦਿਲ ਕਰਦਾ ਸੀ, ਤੂੰ ਮੈਨੂੰ ਇੱਦਾਂ ਛੱਡ ਕੇ ਚੰਗਾ ਨਹੀਂ ਕੀਤਾ। ਮੇਰੇ ਨਾਲ ਇਹੋ ਜਿਹੀਆਂ ਗੱਲਾਂ ਕਰਦੀ ਸੀ। ਮੈਂ ਉਹਨੂੰ ਫਿਰ ਫੜਿਆ ਤੇ ਬੈੱਡ 'ਤੇ ਸੁੱਟ ਲਿਆ। ਉਹ ਮੈਨੂੰ ਕਹਿਣ ਲੱਗੀ ਕਿ ਮੇਰਾ ਮੂਡ ਬਣਾ ਕੇ ਜੇ ਅੱਜ ਛੱਡਿਆ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ। ਉਹ ਮੈਨੂੰ ਹੱਸ ਕੇ ਕਹਿੰਦੀ ਸੀ। ਮੈਂ ਉਹਨੂੰ ਘੁੱਟ ਕੇ ਫੜਿਆ ਤੇ ਉਹਦੇ ਨਾਲ ਉਹ ਸਭ ਕੁਝ ਕਰਨ ਲੱਗ ਪਿਆ। ਇੰਨੇ ਚਿਰ ਨੂੰ ਮੇਰੀ ਮਾਂ ਬਾਥਰੂਮ ਵਿੱਚੋਂ ਬਾਹਰ ਆ ਗਈ ਤੇ ਮਾਇਆ ਨੂੰ ਆਵਾਜ਼ਾਂ ਮਾਰਨ ਲੱਗ ਪਈ। ਮਾਇਆ ਤਾਂ ਮੇਰੇ ਕੋਲ ਸੀ, ਪਰ ਮੈਂ ਉਹਨੂੰ ਹਜੇ ਛੱਡਣਾ ਨਹੀਂ ਚਾਹੁੰਦਾ ਸੀ, ਕਿਉਂਕਿ ਮੇਰਾ ਦਿਲ ਹਜੇ ਰੱਜਿਆ ਹੀ ਨਹੀਂ ਸੀ। ਮੈਂ ਉਹਦੇ ਨਾਲ ਪੂਰੇ ਰੋਮਾਂਟਿਕ ਜਿਹੇ ਮੂਡ ਵਿੱਚ ਸੀ, ਇਸ ਲਈ ਮੈਂ ਦਰਵਾਜ਼ਾ ਹੀ ਨਹੀਂ ਖੋਲ੍ਹਿਆ।
ਕਾਫੀ ਟਾਈਮ ਬਾਅਦ ਦਰਵਾਜ਼ਾ ਖੋਲ੍ਹਿਆ ਤਾਂ ਮਾਇਆ ਬਾਹਰ ਚਲੀ ਗਈ। ਤਾਂ ਮੇਰੀ ਮਾਂ ਮੇਰੇ ਕੋਲ ਆਈ ਤਾਂ ਕਹਿਣ ਲੱਗੀ ਕਿ ਦੇਖਿਆ, ਜੇ ਤੇਰੀ ਘਰਵਾਲੀ ਪੇਕੇ ਗਈ ਹੈ ਤਾਂ ਤੂੰ ਸਬਰ ਨਹੀਂ ਕਰ ਸਕਿਆ ਤੇ ਉਸ ਕੰਮ ਵਾਲੀ ਨੂੰ ਹੀ ਫੜ ਲਿਆ। ਮੈਂ ਉਹਨੂੰ ਕਿਹਾ ਕਿ ਤੂੰ ਇਹ ਗੱਲ ਕਿਸੇ ਹੋਰ ਕੋਲ ਨਾ ਕਰੀਂ। ਪਤਾ ਨਹੀਂ ਕਿਉਂ ਉਹਨੂੰ ਦੇਖ ਕੇ ਮੇਰੇ ਮਨ ਵਿੱਚ ਤਾਂ ਮਹਾਂ ਲਾਲਚ ਜਿਹਾ ਆ ਗਿਆ ਸੀ, ਇਸ ਲਈ ਮੈਂ ਉਹਦੇ ਨਾਲ ਉਹ ਸਭ ਕੁਝ ਕਰ ਲਿਆ, ਪਰ ਉਹਨੇ ਰੌਲਾ ਨਹੀਂ ਪਾਇਆ। ਮੇਰੀ ਮਾਂ ਨੇ ਮੂੰਹ 'ਤੇ ਹੱਥ ਰੱਖਿਆ ਤੇ ਚਲੀ ਗਈ। ਕਹਿਣ ਲੱਗੀ ਕਿ ਤੂੰ ਨਹੀਂ ਸੁਧਰ ਸਕਦਾ, ਮੈਂ ਤਾਂ ਤੈਨੂੰ ਬੜਾ ਚੰਗਾ ਤੇ ਸਮਝਦਾਰ ਸਮਝਦੀ ਸੀ, ਪਰ ਤੂੰ ਤਾਂ ਬਹੁਤ ਹੀ ਜ਼ਿਆਦਾ ਚਲਾਕ ਤੇ ਹਵਸ ਨਾਲ ਭਰਿਆ ਹੋਇਆ ਫਿਰਦਾ। ਉਹ ਮੈਨੂੰ ਗਾਲ੍ਹਾਂ ਕੱਢਦੀ ਸੀ। ਮੈਂ ਚੁੱਪ ਕਰਕੇ ਅੰਦਰ ਪਿਆ ਰਿਹਾ। ਮਾਇਆ ਕੰਮ ਕਰਕੇ ਚਲੀ ਗਈ। ਕਹਿਣ ਲੱਗੀ ਕਿ ਅੱਜ ਸ਼ਾਮ ਨੂੰ ਮੈਨੂੰ ਪੈਸੇ ਦੇ ਦੇ, ਮੈਨੂੰ ਬਹੁਤ ਜ਼ਰੂਰੀ ਲੋੜ ਆ। ਮੈਂ ਕਿਹਾ ਕਿ ਫਿਕਰ ਨਾ ਕਰ, ਮੈਂ ਤੈਨੂੰ ਅੱਜ ਹੀ ਪੈਸੇ ਦੇ ਦੇਊਂਗਾ। ਮੈਂ ਤਿਆਰ ਹੋਇਆ ਤੇ ਮੋਟਰਸਾਈਕਲ ਚੱਕ ਕੇ ਬੈਂਕ ਚਲਾ ਗਿਆ। ਉੱਥੇ ਮੈਂ ਉਹਨੂੰ ਇੱਕ ਲੱਖ ਰੁਪਏ ਕਢਵਾ ਕੇ ਦੇ ਦਿੱਤੇ। ਮਾਇਆ ਬਹੁਤ ਖੁਸ਼ ਹੋਈ, ਮੇਰਾ ਬੜਾ ਧੰਨਵਾਦ ਕਰਦੀ ਸੀ। ਕਹਿਣ ਲੱਗੀ ਕਿ ਰੱਬ ਤੈਨੂੰ ਜ਼ਿਆਦਾ ਪੈਸੇ ਦੇਵੇ, ਤੂੰ ਇੱਕੋ ਵਾਰੀ ਕਹਿਣ 'ਤੇ ਮੈਨੂੰ ਇੰਨੇ ਪੈਸੇ ਦੇ ਦਿੱਤੇ। ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਤਾਂ ਕੋਈ ਕੋਈ ਗੱਲ ਹੀ ਨਹੀਂ ਸੁਣਦਾ, ਪੈਸੇ ਦੇਣਾ ਤਾਂ ਬਹੁਤ ਦੂਰ ਦੀ ਗੱਲ। ਮੈਂ ਉਹਨੂੰ ਪੈਸੇ ਦਿੱਤੇ ਤੇ ਫਿਰ ਆਪਣੇ ਗਲ ਦੇ ਨਾਲ ਲਾ ਲਿਆ। ਉਹ ਮੈਨੂੰ ਕਹਿਣ ਲੱਗੀ ਕਿ ਆਪਾਂ ਰੈਸਟੋਰੈਂਟ ਵਿੱਚ ਜਾਵਾਂਗੇ। ਮੈਂ ਉਹਨੂੰ ਕਿਹਾ ਕਿ ਕੋਈ ਗੱਲ ਨਹੀਂ, ਮੈਨੂੰ ਫੋਨ ਕਰ ਦੇਈਂ, ਮੈਂ ਆ ਜਾਊਂਗਾ। ਹਜੇ ਕੁਝ ਹੀ ਦਿਨ ਹੋਏ ਸੀ ਉਹਨੂੰ ਸਾਡੇ ਘਰ ਆਈ ਨੂੰ ਤੇ ਮੈਂ ਉਹਨੂੰ ਉਹਦੇ ਨਾਲ ਇੰਨਾ ਖੁੱਲ੍ਹ ਗਿਆ ਸੀ ਕਿ ਉਹਦੇ ਨਾਲ ਉਹ ਸਭ ਕੁਝ ਵੀ ਕਰ ਲਿਆ ਸੀ। ਫਿਰ ਇੱਕ ਦਿਨ ਉਹ ਕੰਮ 'ਤੇ ਨਹੀਂ ਆਈ। ਮੈਂ ਫੋਨ ਵੀ ਲਾਇਆ, ਪਰ ਉਹਦਾ ਫੋਨ ਲੱਗਦਾ ਨਹੀਂ ਸੀ। ਮੇਰੀ ਘਰਵਾਲੀ ਮੈਨੂੰ ਕਹਿੰਦੀ ਸੀ ਕਿ ਲੱਗਦਾ ਮਾਇਆ ਨੇ ਕੰਮ ਛੱਡ ਦਿੱਤਾ, ਇਸ ਲਈ ਉਹਨੇ ਕਿਸੇ ਦੀ ਗੱਲ ਨਹੀਂ ਸੁਣੀ, ਨਹੀਂ ਤਾਂ ਤੁਹਾਡੀ ਗੱਲ ਤਾਂ ਉਹਨੇ ਬਹੁਤ ਹੀ ਜਲਦੀ ਸੁਣ ਲੈਣੀ ਸੀ। ਮੈਂ ਉਹਨੂੰ ਕਿਹਾ ਕਿ ਇਹੋ ਜਿਹੀ ਕੋਈ ਗੱਲ ਨਹੀਂ, ਹੋ ਸਕਦਾ ਉਹਦਾ ਫੋਨ ਖਰਾਬ ਹੋ ਗਿਆ ਹੋਵੇ। ਸਾਰਾ ਦਿਨ ਮੇਰੀ ਘਰਵਾਲੀ ਤੇ ਮੰਮੀ ਨੇ ਮਸਾਂ ਹੀ ਕੰਮ ਕੀਤਾ। ਅਗਲੇ ਦਿਨ ਫਿਰ ਮਾਇਆ ਕੰਮ 'ਤੇ ਨਹੀਂ ਆਈ। ਮੈਂ ਬਹੁਤ ਫੋਨ ਲਾਇਆ, ਇੱਕ ਦੋ ਵਾਰ ਘਰ ਜਾ ਕੇ ਵੀ ਆਇਆ, ਪਰ ਉਹਦੇ ਘਰ ਨੂੰ ਤਾਂ ਜਿੰਦਾ ਲੱਗਿਆ ਹੋਇਆ ਸੀ। ਮੇਰੇ ਕੋਲ ਵੀ ਹੋਰ ਨੰਬਰ ਨਹੀਂ ਸੀ ਜਿਹਦੇ 'ਤੇ ਮੈਂ ਉਹਦੇ ਨਾਲ ਗੱਲ ਕਰ ਲੈਂਦਾ। ਮੈਂ ਉਹਨਾਂ ਦੇ ਘਰ ਵੱਲ ਗਿਆ, ਹਜੇ ਤੱਕ ਵੀ ਉਹਨਾਂ ਦਾ ਦਰਵਾਜ਼ਾ ਬਾਹਰੋਂ ਬੰਦ ਹੀ ਸੀ। ਮੈਂ ਨਾਲ ਦੀ ਗੁਆਂਢਣ ਨੂੰ ਪੁੱਛਿਆ ਕਿ ਮਾਇਆ ਭਾਬੀ ਕਿੱਥੇ ਗਈ ਆ? ਉਹਨੇ ਮੈਨੂੰ ਕਿਹਾ ਕਿ ਉਹ ਤਾਂ ਸਾਰੇ ਪਿੰਡ ਨੂੰ ਲੁੱਟ ਕੇ ਆਪ ਮਲੇਸ਼ੀਆ ਚਲੀ ਗਈ ਆ ਤੇ ਨਾਲ ਹੀ ਨਿਆਣੇ ਵੀ ਲੈ ਗਈ ਆ ਤੇ ਨਾਲ ਹੀ ਆਪਣਾ ਘਰ ਵਾਲਾ। ਮੈਂ ਉਹਨੂੰ ਕਿਹਾ ਕਿ ਦੁਬਾਰਾ ਦੱਸਿਓ, ਤੁਸੀਂ ਕੀ ਕਹਿ ਰਹੇ ਹੋ? ਉਹ ਮੈਨੂੰ ਕਹਿਣ ਲੱਗੀ ਕਿ ਉਹ ਤਾਂ ਚੰਦਰੀ ਸਾਰੇ ਪਿੰਡ ਕੋਲੋਂ ਪੈਸੇ ਲੁੱਟ ਕੇ ਸਾਰਾ ਟੱਬਰ ਲੈ ਕੇ ਮਲੇਸ਼ੀਆ ਸੈੱਟ ਹੋ ਗਈ ਆ। ਇੰਨੀ ਚਲਾਕ ਪਤਾ ਨਹੀਂ ਉਹਦੀ ਮਾਂ ਨੇ ਕੀ ਖਾ ਕੇ ਜੰਮੀ ਸੀ। ਇਹ ਸੁਣ ਕੇ ਤਾਂ ਮੇਰੇ ਹੋਸ਼ ਹੀ ਉੱਡ ਗਏ। ਮੈਂ ਹੈਰਾਨ ਹੋ ਗਿਆ ਕਿ ਮਾਇਆ ਇੰਨੀ ਚਲਾਕ ਸੀ ਤੇ ਸੋਹਣੀ ਤਾਂ ਹੈ ਹੀ ਸੀ, ਪਰ ਇੰਨੀ ਚਲਾਕ ਵੀ ਸੀ। ਉਹਨੇ ਆਪਣੇ ਦੋਨੋਂ ਬੱਚੇ ਤੇ ਘਰ ਵਾਲਾ ਆਪਣੇ ਨਾਲ ਹੀ ਮਲੇਸ਼ੀਆ ਸੈੱਟ ਕਰ ਲਿਆ। ਮੈਨੂੰ ਤਾਂ ਚੱਕਰ ਆਉਣ ਲੱਗ ਪਏ ਸੀ। ਮੈਂ ਫਟਾਫਟ ਘਰ ਆਇਆ ਤੇ ਆਪਣੀ ਘਰਵਾਲੀ ਨੂੰ ਕਿਹਾ ਕਿ ਮੈਨੂੰ ਠੰਡਾ ਪਾਣੀ ਲਿਆ ਕੇ ਦਿਓ।
ਕਿਉਂਕਿ ਮੇਰਾ ਦਿਮਾਗ ਖਰਾਬ ਹੋ ਗਿਆ। ਉਹ ਮੈਨੂੰ ਕਹਿਣ ਲੱਗੀ ਕਿ ਤੁਹਾਨੂੰ ਕੀ ਹੋ ਗਿਆ? ਮੈਂ ਕਿਹਾ ਕੁਝ ਨਹੀਂ, ਮਾਇਆ ਤਾਂ ਕੰਮ ਛੱਡ ਕੇ ਬਾਹਰਲੇ ਦੇਸ਼ ਚਲੀ ਗਈ ਆ, ਉਹਦਾ ਘਰ ਵਾਲਾ ਤੇ ਦੋਨੋਂ ਬੱਚੇ ਵੀ ਨਾਲ ਹੀ ਲੈ ਕੇ ਗਈ ਆ। ਹੁਣ ਆਪਾਂ ਨੂੰ ਕੋਈ ਹੋਰ ਲੱਭਣੀ ਪੈਣੀ ਆ। ਮੇਰੀ ਮਾਂ ਕਹਿਣ ਲੱਗੀ ਕਿ ਕੰਮ ਵਾਲੀਆਂ ਤਾਂ ਬਥੇਰੀਆਂ। ਮੈਂ ਕਿਹਾ ਨਹੀਂ, ਹੁਣ ਨਹੀਂ ਕੋਈ ਵੀ ਰੱਖਣੀ, ਤੁਸੀਂ ਆਪ ਹੀ ਕੰਮ ਕਰਿਆ ਕਰੋ, ਤੁਹਾਨੂੰ ਕੀ ਹੋਇਆ? ਮੈਂ ਸਾਰੇ ਘਰ ਰੌਲਾ ਪਾਇਆ ਹੋਇਆ ਸੀ ਤੇ ਖਿਝ-ਖਿਝ ਕੇ ਬੋਲਦਾ ਸੀ, ਕਿਉਂਕਿ ਮਾਇਆ ਮੇਰਾ ਵੀ ਇੱਕ ਲੱਖ ਰੁਪਇਆ ਲੈ ਕੇ ਭੱਜ ਗਈ ਸੀ। ਉਹਨੇ ਮੈਨੂੰ ਉਸ ਦਿਨ ਤੋਂ ਬਾਅਦ ਲੱਖ ਰੁਪਇਆ ਲੈ ਕੇ ਮੈਨੂੰ ਫੋਨ ਵੀ ਨਹੀਂ ਕੀਤਾ। ਦੋ ਦਿਨਾਂ ਦੇ ਮਜ਼ੇ ਨੇ ਮੈਨੂੰ ਟੈਨਸ਼ਨ ਵਿੱਚ ਪਾ ਦਿੱਤਾ ਸੀ। ਮੈਂ ਆਪਣੇ ਦੋਸਤ ਨੂੰ ਸਾਰੀ ਗੱਲ ਦੱਸੀ। ਉਹ ਮੈਨੂੰ ਕਹਿਣ ਲੱਗਾ ਕਿ ਮੈਂ ਤੈਨੂੰ ਕਿਹਾ ਸੀ ਨਾ ਕਿ ਇਹ ਤਾਂ ਸਾਰੇ ਪਿੰਡ ਦੀ ਭਾਬੀ ਆ, ਤੈਨੂੰ ਹੀ ਨਹੀਂ ਪਤਾ ਸੀ ਕਿ ਇਹਨੇ ਤਾਂ ਕਿਹਨੂੰ ਕਿਹਨੂੰ ਮਾਂਜ ਦਿੱਤਾ ਤੇ ਇੰਨੇ ਪੈਸੇ ਇਕੱਠੇ ਕੀਤੇ ਆ ਕਿ ਹੁਣ ਉਹ ਸਾਰਿਆਂ ਨੂੰ ਛੱਡ ਕੇ ਚਲੀ ਗਈ ਆ ਨਾ। ਤੁਹਾਡੇ ਪੈਸੇ ਵਾਪਸ ਤੇ ਆਉਣੇ ਹੀ ਨਹੀਂ, ਹੁਣ ਉਹ ਤੁਹਾਨੂੰ ਕਦੇ ਫੋਨ ਵੀ ਨਹੀਂ ਕਰੂਗੀ। ਮੈਂ ਆਪਣਾ ਸਿਰ ਫੜ ਕੇ ਬੈਠਾ ਸੀ। ਟੈਨਸ਼ਨ ਨਾਲ ਮੇਰਾ ਬੁਰਾ ਹਾਲ ਸੀ। ਮੈਂ ਹਜੇ ਉਹਦੇ ਨਾਲ ਰੈਸਟੋਰੈਂਟ ਵਿੱਚ ਜਾਣ ਨੂੰ ਫਿਰਦਾ ਸੀ। ਚੰਗਾ ਹੋਇਆ ਮੈਂ ਨਹੀਂ ਗਿਆ, ਨਹੀਂ ਤਾਂ ਕਿਤੇ ਦੁਬਾਰਾ ਮੇਰੇ ਤੋਂ ਇੱਦਾਂ ਪਿਆਰ ਕਰਨ ਦੇ ਹੋਰ ਪੈਸੇ ਲੈ ਲੈ ਲੈਂਦੀ ਤਾਂ ਫਿਰ ਮੈਂ ਕੀ ਕਰਨਾ ਸੀ। ਮੈਂ ਤਾਂ ਇਕੱਲਾ ਬੈਠ ਕੇ ਰੋਂਦਾ ਵੀ ਸੀ ਕਿ ਮੈਂ ਕਿੰਨਾ ਪਾਗਲ ਸੀ। ਇੱਕ ਸੋਹਣੀ ਕੁੜੀ ਦੇ ਚੱਕਰ ਵਿੱਚ ਮੈਂ ਆਪਣੇ ਪੈਸੇ ਬਰਬਾਦ ਕਰ ਲਏ। ਮੈਂ ਉਹਨੂੰ ਮਿਹਨਤੀ ਸਮਝਦਾ ਸੀ। ਮੈਂ ਤਾਂ ਉਹਦੇ ਨਾਲ ਆਪਣੀ ਹਵਸ ਮਿਟਾਉਣਾ ਚਾਹੁੰਦਾ ਸੀ, ਪਰ ਉਹ ਤਾਂ ਮੈਨੂੰ ਹੀ ਠੱਗ ਕੇ ਲੈ ਗਈ। ਮੈਂ ਇਸ ਗੱਲ ਦੀ ਕਿਸੇ ਨੂੰ ਭਿਣਕ ਵੀ ਨਹੀਂ ਲੱਗਣ ਦਿੱਤੀ। ਉਹਨੂੰ ਗਈ ਨੂੰ ਅੱਜ ਪੰਜ ਸਾਲ ਹੋ ਗਏ ਆ। ਨਾ ਤਾਂ ਉਹਨੇ ਕਦੇ ਮੈਨੂੰ ਫੋਨ ਕੀਤਾ ਤੇ ਨਾ ਹੀ ਮੈਨੂੰ ਕੋਈ ਪੈਸੇ ਵਾਪਸ ਦੇਣ ਦੀ ਕੋਈ ਆਸ ਹੋਈ ਆ। ਆਖਰ ਮੈਂ ਫਿਰ ਆਪਣੀ ਘਰਵਾਲੀ ਨੂੰ ਹੀ ਪਿਆਰ ਕਰਨ ਲੱਗ ਪਿਆ। ਉਹਨੂੰ ਰੋਜ਼ ਜਿੰਮ ਲੈ ਕੇ ਜਾਂਦਾ ਸੀ, ਉਹਦਾ ਭਾਰ ਘਟਾਇਆ। ਹੌਲੀ ਹੌਲੀ ਉਹਨੂੰ ਥੋੜ੍ਹਾ ਫਰਕ ਪੈਣ ਲੱਗਾ। ਮੈਨੂੰ ਵੀ ਉਹਦੇ 'ਤੇ ਮਾਣ ਸੀ ਕਿ ਉਹ ਮੈਨੂੰ ਠੱਗ ਕੇ ਤਾਂ ਨਹੀਂ ਕਿਤੇ ਚੱਲੀ, ਮੇਰੇ ਕੋਲ ਹੀ ਆ। ਕਈ ਵਾਰ ਮੇਰੀ ਮਾਂ ਕਹਿੰਦੀ ਸੀ ਕਿ ਜੇ ਅੱਜ ਵੀ ਕੰਮ ਵਾਲੀ ਹੁੰਦੀ ਤਾਂ ਮੈਨੂੰ ਬੁਢਾਪੇ ਵਿੱਚ ਥੋੜ੍ਹਾ ਆਰਾਮ ਮਿਲ ਜਾਣਾ ਸੀ। ਮੈਂ ਆਪਣੀ ਘਰਵਾਲੀ ਨੂੰ ਕਿਹਾ ਕਿ ਤੂੰ ਘਰ ਦਾ ਸਾਰਾ ਕੰਮ ਕਰਿਆ ਕਰ ਤੇ ਮਾਂ ਨੂੰ ਆਰਾਮ ਕਰਨ ਦਿਆ ਕਰ। ਮੈਂ ਹੁਣ ਕੋਈ ਕੰਮ ਵਾਲੀ ਨਹੀਂ ਰੱਖਣਾ ਚਾਹੁੰਦਾ, ਕਿਉਂਕਿ ਹੁਣ ਤਾਂ ਮੈਨੂੰ ਕਿਸੇ 'ਤੇ ਵੀ ਕੋਈ ਯਕੀਨ ਨਹੀਂ ਰਿਹਾ। ਹੁਣ ਤਾਂ ਮੈਂ ਸਿਰਫ ਆਪਣੀ ਮਾਂ ਤੇ ਆਪਣੀ ਘਰਵਾਲੀ 'ਤੇ ਹੀ ਯਕੀਨ ਕਰ ਸਕਦਾ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਰਾਏ ਦਿਓ। ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।